ਇਹ 2024 ਦਾ ਜਿਹੜਾ ਮਾਡਲ ਤੁਸੀਂ ਦੇ ਰਹੇ ਹੋ, ਇਹਦੇ ਵਿੱਚ ਨਵੀਆਂ ਚੀਜ਼ਾਂ ਕੀ ਕੀ ਨੇ? ਇੱਕ ਮਲਟੀਪਰਪਸ ਜਿਹੜਾ ਯੂਜ਼ ਹੈ ਉਹਦਾ, ਉਹ ਕਿਵੇਂ ਹੁੰਦਾ, ਕਿਵੇਂ ਵਰਤੋਂ ਹੁੰਦੀ ਹੈ ਜੀ?
ਉਹਦੇ ਵਿੱਚ ਇਹਦਾ ਜਿਹੜਾ ਹੈਗਾ ਮੂਹਰੋਂ ਕਟਰਵਾਰ ਹੈ ਜਿਹੜਾ, ਉਹ ਪਹਿਲਾਂ 7.5 ਫੁੱਟ ਸੀ, ਹੁਣ 8.5 ਫੁੱਟ ਨਾਲ ਦੇ ਰਹੇ ਹਾਂ। ਜਿਹੜਾ ਨਵਾਂ ਇੱਕ ਹੋਰ ਵੱਡਾ ਚੇਂਜ ਕੀਤਾ, ਬਦਲਾਅ ਕੀਤਾ, ਉਹ ਜਿਹੜਾ ਆਪਣਾ ਥ੍ਰੈਸ਼ਰ ਹੈ। ਥ੍ਰੈਸ਼ਰ ਦੇ ਪਹਿਲਾਂ 14 ਫੱਟੀਆਂ ਹੁੰਦੀਆਂ ਸੀ, ਯਾਨੀ ਕਿ 294 ਪੀਸ ਬਲੇਡ ਸੀਗੇ। ਹੁਣ ਇਹਦੇ 16 ਫੱਟੀਆਂ ਕਰ ਦਿੱਤੀਆਂ ਤੇ ਹੁਣ ਇਹ 336 ਪੀਸ ਹੋ ਗਏ, ਬਲੇਡਾਂ ਦੀ ਗਿਣਤੀ ਵੱਧ ਗਈ ਹੈ।
ਟਰੈਕਟਰ ਕਿਹੜੇ ਜ਼ਿਆਦਾ ਜ਼ੋਰ ਨਹੀਂ ਲੈ ਗਏ?
ਇਹਦੇ ਵਿੱਚ ਨਾ ਦੋ ਮਾਡਲ ਹੈ, ਇੱਕ ਤਾਂ 15 ਫਿੰਗਰ ਹੈ 7.5 ਫੁੱਟ, ਉਹ 50 55 HP ਜਿਹੜਾ ਸਟੈਂਡਰਡ ਮਾਡਲ ਸਾਡਾ ਉਹ ਹੈ। ਜਿਹੜੇ 65 HP ਤੋਂ ਪਲੱਸ ਟਰੈਕਟਰ ਕੋਈ ਵੀ ਹੈ, 65, 70, 75, ਉਹਨਾਂ ਦੇ ਲਈ 17 ਫਿੰਗਰ ਤੇ 8.5 ਫੁੱਟ ਇਹ ਕਟਰਵਾਰ ਦਿੱਤਾ ਜਾਂਦਾ ਹੈ। ਇਹਦੇ ਵਿੱਚ ਤਾਂ ਇੱਕ ਤਾਂ ਸਾਰਿਆਂ ਨਾਲੋਂ ਵੱਡਾ ਬਦਲਾਅ ਜਿਹੜਾ ਥ੍ਰੈਸ਼ਰ ਤੋਂ ਬਾਅਦ ਬਲੋਅਰ ਦਾ ਹੈ। ਜਦੋਂ ਮੂਹਰੋਂ ਮਾਲ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਆਉਂਦਾ ਹੈ, ਕੁਆਂਟੀਟੀ ਦੇ ਵਿੱਚ ਆਉਂਦਾ, ਫਿਰ ਜਿਹੜੇ ਬਲੋਅਰ ਦੇ ਪਰ ਆ ਉਹ 4 ਤੋਂ 5 ਕਰ ਦਿੱਤੇ ਗਏ ਆ। ਉਹਨਾਂ ਨਾਲ reaper ਹੋਰ ਵੀ ਰੈਲਾ ਤੇ ਆਸਾਨੀ ਨਾਲ ਚੱਲਿਆ ਗਿਆ। ਝੋਨੇ ਦਾ ਵੀ ਬਹੁਤ ਵਧੀਆ ਹੱਲ ਹੈ। ਜੇ ਤਾਂ ਤੁਸੀਂ ਚੌਪਰ ਚਲਾਉਂਦਾ ਜਾਂ ਕਿਸਾਨ ਭਰਾ ਚੌਪਰ ਚਲਾਉਂਦੇ ਆ, ਤਾਂ ਉਹਦੇ ਇੱਕ ਛੋਟਾ ਥ੍ਰੈਸ਼ਰ ਪਿੱਛੇ ਪੈ ਜਾਂਦਾ, ਉਹਦੇ ਨਾਲ ਪਰਾਲੀ ਕੁਤਰ ਕੇ ਖੇਤ ਦੇ ਵਿੱਚ ਖਿਲਾਰੀ ਜਾਂਦੀ ਹੈ। ਪਰਾਲੀ ਸੁੱਕੀ ਨੂੰ ਉਸ ਤੋਂ ਬਾਅਦ ਅੱਗ ਲਗਾਉਂਦੇ ਆ, ਉਸ ਟਾਈਮ ਤੇ ਇਹ ਤੂੜੀ ਬਣਾ ਕੇ ਟਰਾਲੀ ਦੇ ਵਿੱਚ ਪਾਊਗਾ ਤੇ ਪੂਰਾ ਦਾ ਪੂਰਾ ਖੇਤ ਹੈ ਜਿਹੜਾ ਉਹ ਸਾਫ਼ ਹੋ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ chaany reaper ਦੀਆਂ ਤਸਵੀਰਾਂ ਦੇਖ ਰਹੇ ਹੋ ਔਰ ਕਣਕ ਦਾ ਸੀਜ਼ਨ ਅੱਗੇ ਆਉਣ ਵਾਲਾ ਹੈ ਔਰ ਇਹ ਮਲਟੀਪਰਪਸ reaper ਹੈ। ਕਿਹੜੇ ਕਿਹੜੇ ਕੰਮ ਆਉਂਦਾ ਹੈ, ਇਸ ਵਾਰ ਇਹਦੇ 'ਚ ਨਵੇਂ ਬਦਲਾਅ ਕਿਹੜੇ ਕਿਹੜੇ ਕੀਤੇ ਗਏ ਨੇ, ਕਿਉਂਕਿ ਇਹ ਜਿਹੜਾ ਮਾਡਲ ਹੈ 2024 ਦਾ ਮਾਡਲ ਹੈ, ਜਿਨ੍ਹਾਂ ਨੇ ਬਣਾਇਆ ਉਹ ਵੀ ਸਾਡੇ ਨਾਲ ਨੇ। ਤੁਸੀਂ ਸਭ ਤੋਂ ਪਹਿਲਾਂ ਤਾਂ ਜੀ ਆਪਣੇ ਨਾਂ, ਕੰਪਨੀ ਦਾ ਨਾਂ ਜ਼ਰੂਰ ਦੱਸਿਓ ਜੀ, ਕੰਪਨੀ ਦੇ ਬਾਰੇ।
ਮੈਂ ਨਿਰਮਲ ਸਿੰਘ, chaany ਐਗਰੋ ਇੰਡਸਟਰੀ ਸਰੀਏਵਾਲਾ, ਜ਼ਿਲ੍ਹਾ ਬਠਿੰਡਾ ਤੋਂ ਬੋਲ ਰਿਹਾ। ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਨਿਰਪੱਖ ਚੈਨਲ ਤੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਜੀ, ਇਸ ਵਾਰ reaper ਦੇ ਵਿੱਚ ਇਹ 2024 ਦਾ ਜਿਹੜਾ ਮਾਡਲ ਤੁਸੀਂ ਦੇ ਰਹੇ ਹੋ, ਇਹਦੇ ਵਿੱਚ ਨਵੀਆਂ ਚੀਜ਼ਾਂ ਕੀ ਕੀ ਨੇ? ਇੱਕ ਮਲਟੀਪਰਪਸ ਜਿਹੜਾ ਯੂਜ਼ ਹੈ ਉਹਦਾ, ਉਹ ਕਿਵੇਂ ਹੁੰਦਾ, ਕਿਵੇਂ ਵਰਤੋਂ ਹੁੰਦੀ ਹੈ ਜੀ?
ਸਾਡੇ ਪਹਿਲਾਂ ਵੀ ਜਿਹੜਾ ਇਹ ਸਟਰਾ reaper ਹੈ, ਬਹੁਤ ਹੀ ਵਧੀਆ ਢੰਗ ਨਾਲ ਕਾਰਗੁਜ਼ਾਰੀ ਤੇ ਚੱਲ ਰਿਹਾ। ਦੂਸਰਾ ਨੰਬਰ ਜਿਹੜੇ ਹੁਣ ਨਵੇਂ ਬਦਲਾਅ ਕੀਤੇ ਆ, ਉਹਦੇ ਵਿੱਚ ਇਹਦਾ ਜਿਹੜਾ ਹੈਗਾ ਮੂਹਰੋਂ ਕਟਰਵਾਰ ਹੈ ਜਿਹੜਾ, ਉਹ ਪਹਿਲਾਂ 7.5 ਫੁੱਟ ਸੀ, ਹੁਣ 8.5 ਫੁੱਟ ਨਾਲ ਦੇ ਰਹੇ ਹਾਂ।
ਇਹ ਵਧਾ ਦਿੱਤਾ ਗਿਆ।
ਇਹਨਾਂ ਦੀ ਚੌੜਾਈ ਵਧਾ ਦਿੱਤੀ ਗਈ ਹੈ।
ਦਿਖਾਉਂਦੇ ਰਹੋ ਤਸਵੀਰਾਂ, ਨਾਲ ਦੀ ਨਾਲ ਗੱਲਬਾਤ ਕਰਾਂਗੇ। ਤੁਸੀਂ ਇੱਧਰਲੀ ਸਾਈਡ ਆ ਜਾਓ ਜੀ। ਇਹ 8.5 ਫੁੱਟ ਕਰ ਦਿੱਤਾ ਗਿਆ ਜੀ।
ਹਾਂਜੀ, ਕਟਰ 8.5 ਫੁੱਟ ਕਰ ਦਿੱਤਾ ਹੈ। ਜਿਹੜਾ ਨਵਾਂ ਇੱਕ ਹੋਰ ਵੱਡਾ ਚੇਂਜ ਕੀਤਾ, ਬਦਲਾਅ ਕੀਤਾ, ਉਹ ਜਿਹੜਾ ਆਪਣਾ ਥ੍ਰੈਸ਼ਰ ਹੈ। ਥ੍ਰੈਸ਼ਰ ਦੇ ਪਹਿਲਾਂ 14 ਫੱਟੀਆਂ ਹੁੰਦੀਆਂ ਸੀ, ਯਾਨੀ ਕਿ 294 ਪੀਸ ਬਲੇਡ ਸੀਗੇ। ਹੁਣ ਇਹਦੇ 16 ਫੱਟੀਆਂ ਕਰ ਦਿੱਤੀਆਂ ਤੇ ਹੁਣ ਇਹ 336 ਪੀਸ ਹੋ ਗਏ, ਬਲੇਡਾਂ ਦੀ ਗਿਣਤੀ ਵੱਧ ਗਈ ਹੈ। ਤੇ ਹੋਰ ਵੀ ਵਧੀਆ ਪਰਫਾਰਮੈਂਸ ਲਈ ਇਹਦੇ ਜਿਹੜਾ ਜਾਲ ਹੈ ਉਹ ਪਹਿਲਾਂ ਨਾਲੋਂ ਖੁੱਲ੍ਹਾ ਪੈਂਦਾ ਥੋੜ੍ਹਾ ਜਿਹਾ ਤੇ ਤੂੜੀ ਦੀਆਂ ਟਰਾਲੀਆਂ ਪਹਿਲਾਂ ਵੀ ਲਗਭਗ 30, 35, 40, 45 ਤੱਕ ਰਿਕਾਰਡ ਬਣਾ ਚੁੱਕਿਆ, ਹੁਣ ਉਸ ਤੋਂ ਵੀ ਵਧੀਆ ਢੰਗ ਨਾਲ ਹੋਰ ਚੱਲਦਾ।
ਜੀ। ਅੱਛਾ, ਇੱਕ ਇਹ ਦੱਸਿਓ, ਜਿਹੜਾ ਇਹ ਅੱਗੋਂ ਤੁਸੀਂ 8.5 ਫੁੱਟ ਕਰ ਦਿੱਤਾ, ਇਹ ਟਰੈਕਟਰ ਦੀ ਜਿਹੜੀ ਹਾਰਸ ਪਾਵਰ ਹੁੰਦੀ, ਕਈ ਵਾਰੀ ਅਲੱਗ-ਅਲੱਗ ਟਰੈਕਟਰਾਂ ਦੇ ਨਾਲ ਕਿਸਾਨ ਇਹਨੂੰ ਚਲਾਉਂਦੇ ਨੇ, ਉਹਦੇ ਤੇ ਕੋਈ ਫਰਕ ਪਏਗਾ ਜੀ?
ਜੀ।
ਟਰੈਕਟਰ ਕਿਹੜੇ ਜ਼ਿਆਦਾ ਜ਼ੋਰ ਨਹੀਂ ਲਏਗਾ ਜੀ ਫਿਰ?
ਇਹਦੇ ਵਿੱਚ ਨਾ ਦੋ ਮਾਡਲ ਹੈ, ਇੱਕ ਤਾਂ 15 ਫਿੰਗਰ ਹੈ 7.5 ਫੁੱਟ, ਉਹ 50 55 HP ਜਿਹੜਾ ਸਟੈਂਡਰਡ ਮਾਡਲ ਸਾਡਾ ਉਹ ਹੈ। ਜਿਹੜੇ 65 HP ਤੋਂ ਪਲੱਸ ਟਰੈਕਟਰ ਕੋਈ ਵੀ ਹੈ, 65, 70, 75, ਉਹਨਾਂ ਦੇ ਲਈ 17 ਫਿੰਗਰ ਤੇ 8.5 ਫੁੱਟ ਇਹ ਕਟਰਵਾਰ ਦਿੱਤਾ ਜਾਂਦਾ।
ਸਪੈਸ਼ਲ ਬਣਾਇਆ ਗਿਆ ਜੀ।
ਹਾਂਜੀ, ਇਹ ਸਿਰਫ ਸਪੈਸ਼ਲ ਬਣਾਇਆ ਗਿਆ।
ਜੇ ਕਿਸੇ ਨੇ 50 ਹਾਰਸ ਪਾਵਰ, 55 ਹਾਰਸ ਪਾਵਰ ਮਗਰ ਪਾਉਣਾ ਜੀ, ਉਹ ਸਹੀ ਚੱਲ ਜਾਏਗਾ ਕਿ ਉੱਥੇ ਉਹਦੇ ਲਈ ਛੋਟਾ ਹੀ ਚੱਲੇਗਾ?
ਨਹੀਂ, 50 55 HP ਲਈ ਅਸੀਂ ਰਿਕਮੈਂਡ ਕਰਦੇ ਹਾਂ 7.5 ਫੁੱਟ 15 ਫਿੰਗਰ ਵਾਲਾ ਕਟਰ।
ਜੀ। ਅੱਛਾ, ਇੱਕ ਇਹ ਵੀ ਦੱਸਿਓ ਜੀ, ਇਹਦੇ ਨਾਲ ਜਿਹੜਾ ਪਿੱਛੇ ਤੁਸੀਂ ਇੱਕ ਹੋਰ ਬਦਲਾਅ ਕੀਤੇ ਨੇ, ਉਹ ਕਿਹੜੇ ਕਿਹੜੇ ਨੇ ਜੀ?
ਇਹਦੇ ਵਿੱਚ ਤਾਂ ਇੱਕ ਤਾਂ ਸਾਰਿਆਂ ਨਾਲੋਂ ਵੱਡਾ ਬਦਲਾਅ ਜਿਹੜਾ ਥ੍ਰੈਸ਼ਰ ਤੋਂ ਬਾਅਦ ਬਲੋਅਰ ਦਾ ਹੈ। ਜਦੋਂ ਮੂਹਰੋਂ ਮਾਲ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਆਉਂਦਾ ਹੈ, ਕੁਆਂਟਿਟੀ ਦੇ ਵਿੱਚ ਆਉਂਦਾ, ਫਿਰ ਜਿਹੜੇ ਬਲੋਅਰ ਦੇ ਪਰ ਆ ਉਹ 4 ਤੋਂ 5 ਕਰ ਦਿੱਤੇ ਗਏ ਆ, ਉਹਨਾਂ ਨਾਲ reaper ਹੋਰ ਵੀ ਰੈਲਾ ਤੇ ਆਸਾਨੀ ਨਾਲ ਚੱਲਿਆ ਗਿਆ।
ਅੱਛਾ, ਫੀਚਰ ਮਤਲਬ 7.5 ਫੁੱਟ ਵਾਲੇ ਦੇ ਵੀ ਉਹੀ ਨੇ, 8 8.5 ਫੁੱਟ ਵਾਲੇ ਦੇ ਵੀ ਉਹੀ ਨੇ?
ਟੈਕਨੀਕਲ ਜਿਹੜੇ ਇਹਦੇ ਫੀਚਰਸ ਹੈ ਉਹ ਟੋਟਲੀ ਸੇਮ ਨੇ। 64 ਇੰਚ ਬਾਡੀ ਦੇ ਵਿੱਚ ਤੇ 56 ਇੰਚ ਬਾਡੀ ਦੇ ਵਿੱਚ ਟੈਕਨੀਕਲ ਬਿਲਕੁਲ ਸੇਮ ਹੈ।
ਅੱਛਾ ਜੀ, ਇੱਕ ਇਹ ਤਾਂ ਹੋ ਗਿਆ ਕਣਕ ਦੇ ਵਿੱਚ ਕੰਮ ਲਿਆ ਜਾ ਸਕਦਾ, ਝੋਨੇ ਦੇ ਵਿੱਚ ਕਿਵੇਂ ਕੰਮ ਲਿਆ ਜਾ ਸਕਦਾ?
ਝੋਨੇ ਦਾ ਵੀ ਬਹੁਤ ਵਧੀਆ ਹੱਲ ਹੈ। ਜੇ ਤਾਂ ਤੁਸੀਂ ਚੌਪਰ ਚਲਾਉਂਦਾ ਜਾਂ ਕਿਸਾਨ ਭਰਾ ਚੌਪਰ ਚਲਾਉਂਦੇ ਹੈ, ਤਾਂ ਉਹਦੇ ਇੱਕ ਛੋਟਾ ਥ੍ਰੈਸ਼ਰ ਪਿੱਛੇ ਪੈ ਜਾਂਦਾ, ਉਹਦੇ ਨਾਲ ਪਰਾਲੀ ਕੁਤਰ ਕੇ ਖੇਤ ਦੇ ਵਿੱਚ ਖਿਲਾਰੀ ਜਾਂਦੀ ਹੈ ਤੇ ਵਾਤਾਵਰਨ ਨੂੰ ਵੀ ਆਪਾਂ ਬਚਾ ਸਕਦੇ ਹਾਂ ਦੂਸ਼ਿਤ ਹੋਣ ਤੋਂ। ਦੂਸਰਾ ਨੰਬਰ ਇਹ ਹੈ, ਜੇਕਰ ਕਿਸਾਨ ਭਰਾ ਟਰਾਲੀ ਦੇ ਵਿੱਚ ਤੂੜੀ ਬਣਾ ਕੇ ਪਾਉਣੀ ਚਾਹੁੰਦੇ ਆ ਤਾਂ ਉਹ ਵੀ ਇੱਕ ਬਹੁਤ ਵਧੀਆ, ਬਹੁਤ ਚੰਗਾ ਹੱਲ ਹੈ, ਜਿਹਦੇ ਨਾਲ ਆਪਾਂ ਬਿਲਕੁਲ ਬਿਲਕੁਲ ਇੱਕ ਸਿਰਫ ਇਹਦਾ ਜਾਲ ਚੇਂਜ ਕਰਕੇ ਹੀ ਜਿਹੜੇ ਢੰਗ ਨਾਲ ਆਪਾਂ ਪਰਾਲੀ ਸੁੱਕੀ ਨੂੰ ਉਸ ਤੋਂ ਬਾਅਦ ਅੱਗ ਲਗਾਉਂਦੇ ਹਾਂ, ਉਸ ਟਾਈਮ 'ਤੇ ਇਹ ਤੂੜੀ ਬਣਾ ਕੇ ਟਰਾਲੀ ਦੇ ਵਿੱਚ ਪਾਊਗਾ ਅਤੇ ਪੂਰਾ ਦਾ ਪੂਰਾ ਖੇਤ ਹੈ ਜਿਹੜਾ ਉਹ ਸਾਫ਼ ਹੋ ਜਾਵੇਗਾ।
ਝੋਨੇ ਦੀ ਵੀ ਤੂੜੀ ਬਣ ਸਕਦੀ ਜੀ। ਤੇ ਜੇ ਕਿਸੇ ਨੇ ਥੱਲੇ ਮਤਲਬ ਵਿਛਾਉਣੀ ਵੀ ਹੈ ਪਰਾਲੀ, ਤਾਂ ਉਹਦੇ ਵੀ ਟੁਕੜੇ ਕਰਕੇ, ਬਰੀਕ ਟੁਕੜੇ ਕਰਕੇ ਵਾਹਣ ਚ ਖਿਲਾਰ
ਜੀ, ਜੇ ਕਿਸੇ ਨੇ ਸਪਰੈਡ ਕਰਨਾ ਹੈ, ਜਿਹਨੂੰ ਪਰਾਲੀ ਨੂੰ ਕੁਤਰ ਕੇ ਖੇਤ ਦੇ ਵਿੱਚ ਵਿਛਾਉਣਾ, ਉਸ ਤੋਂ ਬਾਅਦ ਮਲਚਿੰਗ ਕਰਨੀ ਹੈ, ਉਹਦੇ ਲਈ ਫਿਰ ਇਹ ਪੈਡੀ ਸਟਰਾ ਚੌਪਰ ਸ਼ਰੈਡਰ ਨਾਮ ਦਿੱਤਾ ਗਿਆ। ਇੱਕ ਥ੍ਰੈਸ਼ਰ ਹੋਰ ਪੈਂਦਾ, ਦੋ ਜਾਲੀਆਂ ਅਲੱਗ ਹੋਰ ਪੈਂਦੀਆਂ, ਫਿਰ ਇਹ ਚੱਲਦਾ।
ਇਸੇ reaper 'ਚ ਹੀ ਪੈ ਜਾਣੀ ਹੈ
ਹਾਂਜੀ ਹਾਂਜੀ, ਇਸੇ reaper ਦੇ ਵਿੱਚ, ਇਸੇ ਹੀ ਮਾਡਲ ਦੇ ਵਿੱਚ ਉਹ ਚੀਜ਼ ਪਲੱਸ ਹੋ ਜਾਂਦੀ ਹੈ।
ਜੀ। ਅੱਛਾ, ਇੱਕ ਇਹਦੀ ਕੀਮਤ ਦਾ ਜ਼ਰੂਰ ਦੱਸਿਓ ਜੀ ਕਿਸਾਨਾਂ ਦੇ ਲਈ, 7.5 ਫੁੱਟ, 8.5 ਫੁੱਟ ਵਾਲੇ ਸਾਰਿਆਂ ਦੇ ਮਾਡਲਾਂ ਦੀ ਕੀਮਤ ਕਿੰਨੀ ਹੈ ਜੀ?
ਜਿਹੜਾ ਇਹਦੇ ਵਿੱਚ ਇੱਕ 56 ਇੰਚੀ ਮਾਡਲ ਹੈ, 7.5 ਫੁੱਟ ਕਟਰ ਨਾਲ ਦਿੱਤਾ ਜਾਂਦਾ, ਉਹ 395 ਦਾ ਹੈ। ਦੂਸਰਾ ਮਾਡਲ 64 ਇੰਚ ਬਾਡੀ ਦੇ ਵਿੱਚ ਹੈ, ਜਿਹਦਾ 7.5 ਫੁੱਟ ਕਟਰ ਹੁੰਦਾ ਹੈ, ਉਹ 4,10,000 ਦਾ ਹੈ। ਤੀਸਰਾ ਮਾਡਲ 64 ਇੰਚ ਬਾਡੀ ਦੇ ਵਿੱਚ ਹੀ 8.5 ਫੁੱਟ ਕਟਰ ਹੈ, ਜਿਨ੍ਹਾਂ ਦੇ ਟਰੈਕਟਰ ਵੱਧ HP ਵਾਲੇ ਨੇ, ਉਹਨਾਂ ਦੇ ਲਈ ਉਹ 4,20,000 ਦਾ ਹੈ।
ਜੀ, ਔਰ ਤੁਹਾਡਾ ਜਿਹੜਾ ਇਹ ਸਟੇਟ ਅਵਾਰਡ ਵਿਨਰ ਵੀ ਹੈ ਜੀ, ਇਹਦੀ ਪਰਫਾਰਮੈਂਸ ਤੋਂ ਪੰਜਾਬ ਸਰਕਾਰ ਨੇ ਇਹਨੂੰ ਅਵਾਰਡ ਦਿੱਤਾ ਜੀ?
ਇਹ ਜੀ ਸਾਲ 2015 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵੱਲੋਂ ਉਦੋਂ ਦਿੱਤਾ ਗਿਆ ਸੀਗਾ ਸਟੇਟ ਅਵਾਰਡ। ਇਹ ਵਧੀਆ ਕਾਰਗੁਜ਼ਾਰੀ ਲਈ ਦਿੱਤਾ ਗਿਆ ਸੀ। 2009 ਤੋਂ ਲੈ ਕੇ ਅਸੀਂ ਚੌਪਰ ਨੂੰ ਲਗਭਗ ਚਲਾ ਰਹੇ ਸੀਗੇ, ਜਿਹੜਾ ਖੇਤਾਂ ਦੇ ਵਿੱਚ ਇੱਕ ਇਹ ਕਹਿ ਲਓ ਵੀ ਸੇਵਾ ਦੇ ਲਈ। ਇੱਕ ਤਾਂ ਕਿਸਾਨ ਭਰਾ ਖਰੀਦ ਕੇ ਲਿਆਂਦਾ ਸੀਗਾ, ਫਿਰ ਉਸ ਨੂੰ ਅਲੱਗ-ਅਲੱਗ ਸੁਝਾਅ ਦੇ ਨਾਲ, ਜਿਵੇਂ ਕੋਈ ਆਲੂ ਲਗਾਉਂਦਾ, ਉਹਨੂੰ ਦੱਸਣਾ ਵੀ ਜੇ ਤੁਸੀਂ ਪਰਾਲੀ ਨੂੰ ਖੇਤ ਦੇ ਵਿੱਚ ਖਿਲਾਰੋਗੇ ਤਾਂ ਤੁਹਾਡਾ ਜਿਹੜਾ ਇਹ ਖਾਦ ਹੈ ਉਹ ਵੀ ਘਟੂਗੀ, ਆਲੂ ਜਿਹੜਾ ਉਹ ਵੀ ਵਧੀਆ ਗੁਣਵੱਤਾ ਵਾਲਾ ਪੈਦਾ ਹੋਊਗਾ।
ਜੀ
ਉਸ ਟਾਈਮ 'ਤੇ ਫਿਰ ਇਹ ਹੌਲੀ ਹੌਲੀ ਲਗਭਗ 2015 ਵਿੱਚ ਇੱਕ ਅਵਾਰਡ ਮਿਲਿਆ ਫਿਰ ਸਾਨੂੰ ਇਹ।
ਜੀ। ਔਰ ਇਹਦੇ ਲਈ ਸਬਸਿਡੀ ਦਾ ਜਿਹੜਾ ਹੁੰਦਾ ਜੀ ਕਿਸਾਨਾਂ ਨੂੰ ਕਿ ਜਿਹੜੇ reaper ਨੇ, ਜਿਸ ਤਰ੍ਹਾਂ ਇੱਕ ਹੁਣ ਪਰਾਲੀ ਨੂੰ ਪ੍ਰਦੂਸ਼ਣ ਨੂੰ ਲੈ ਕੇ ਚੱਲ ਰਿਹਾ, ਸਰਕਾਰ ਕਹਿੰਦੀ ਕਿ ਸਬਸਿਡੀਆਂ ਵੀ ਦੇਵਾਂਗੇ, ਇਹੋ ਜਿਹੀ ਕੋਈ ਸਕੀਮ ਵੀ ਹੈਗੀ ਹੈ ਜੀ?
ਜੀ ਬਿਲਕੁਲ, ਸਰਕਾਰ ਵੱਲੋਂ ਲਗਭਗ ਇਹ ਮਈ, ਜੂਨ, ਜੁਲਾਈ ਤੱਕ ਇੱਕ ਸਕੀਮ ਆਉਂਦੀ ਹੈ। ਉਹ ਚੌਪਰ, ਮਲਚਰ ਜਾਂ ਹੋਰ ਇੰਪਲੀਮੈਂਟ ਕਾਫੀ 'ਤੇ ਆਉਂਦੀ ਹੈ ਅਤੇ ਇਹ ਜਿਹੜਾ ਪੈਡੀ ਸਟਰਾ ਚੌਪਰ ਸ਼ਰੈਡਰ ਹੈ, ਇਸ 'ਤੇ ਵੀ ਆਉਂਦੀ ਹੈ। ਉਹ ਲਗਭਗ ਆਏ ਸਾਲ 1,34,000 ਆਉਂਦੀ ਹੈ ਅਤੇ ਕਿਸਾਨਾਂ ਲਈ ਹੋਰ ਵੀ ਜਿਹੜਾ ਫਾਇਦਾ ਹੋ ਜਾਂਦਾ ਇਸ ਨਾਲ।
ਉਹ ਸੰਭਾਵਨਾ ਹੈਗੀਆਂ ਨੇ ਇਸ reaper ਦੇ ਵਿੱਚ ਸਬਸਿਡੀ ਮਿਲ ਸਕਦੀ ਕਿਸਾਨ?
ਜੀ ਜੀ ਬਿਲਕੁਲ ਬਿਲਕੁਲ, ਇਸੇ ਹੀ ਮਾਡਲ 'ਤੇ ਸਬਸਿਡੀ ਹੈ ਜਿਹੜੀ ਉਹ ਉਪਲਬਧ ਹੈ।
ਜੀ। ਤਾਂ ਇਹ reaper ਖਾਸ ਤੌਰ ਤੇ ਜਿਹੜੇ ਬਦਲਾਅ ਨੇ ਇਹਦੇ ਚ ਮਲਟੀਪਰਪਸ ਯੂਜ਼ ਹੈ, ਝੋਨੇ ਦੇ ਲਈ ਵੀ, ਝੋਨੇ ਦੀ ਵੀ ਤੂੜੀ ਬਣਾ ਦਿੰਦਾ ਔਰ ਪਰਾਲੀ ਕਣਕ ਦਾ ਜਿਹੜਾ ਨਾੜ ਹੈ ਉਹਦੀ ਤਾਂ ਬਣਾਉਣੀ ਹੀ ਹੈ। ਤਾਂ ਇਹ ਫਿਲਹਾਲ ਜਿਹੜੀ ਤੁਹਾਡੀ ਮਦਦਗਾਰ ਹੋ ਸਕਣ ਇਹ ਜਿਹੜਾ ਸਾਰੇ ਵੀਡੀਓਸ ਅਸੀਂ ਉਹ ਤਾਂ ਇਹ ਜਾਣਕਾਰੀ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਭਾਈ ਸਾਹਿਬ, ਇੱਕ ਵੀ ਦੱਸ ਦਿਓ ਜੀ ਜਾਂਦੇ ਜਾਂਦੇ ਤੁਹਾਡਾ ਕੰਟੈਕਟ ਔਰ ਕਿੱਥੋਂ ਇਹ ਪ੍ਰਾਪਤ ਹੋ ਸਕਦਾ, ਔਰ ਤੁਹਾਡੀ ਕੰਪਨੀ ਦੇ ਵਿੱਚ ਕੀ ਪੰਜਾਬ ਦੇ ਵਿੱਚ ਹੀ ਸਾਰੇ ਪਾਰਟ ਬਣ ਰਹੇ ਨੇ, ਕਿ ਕਿਸੇ ਨੂੰ ਸਪੇਅਰ ਪਾਰਟ ਦੀ ਜ਼ਰੂਰਤ ਹੈ ਤਾਂ ਉਹ ਵੀ ਆਸਾਨੀ ਨਾਲ ਮਿਲ ਜਾਂਦਾ ਜੀ?
ਜੀ ਬਿਲਕੁਲ, ਪਹਿਲਾਂ ਸਾਡੇ ਜਿਹੜੇ ਡੀਲਰ ਆ ਉਹ ਘੱਟ ਸੀਗੇ, ਹੁਣ ਜਿਹੜੇ ਡੀਲਰਾਂ ਦੀ ਗਿਣਤੀ ਅਲੱਗ-ਅਲੱਗ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਅਲੱਗ-ਅਲੱਗ ਵਧਾਈ ਗਈ ਹੈ। ਜਿਵੇਂ ਇੱਥੇ ਸਰਹੰਦ ਹੈ, ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ 'ਤੇ ਹੈ, ਅਤੇ ਇਸ ਜਗ੍ਹਾ 'ਤੇ ਵੀ ਡੀਲਰ ਉਪਲਬਧ ਹੈ। ਬਾਕੀ ਕੀ ਹੁੰਦਾ, ਜਦੋਂ ਕਿਤੇ ਵੀ ਸਾਡਾ ਇਹ ਕੋਈ ਵੀ ਇੰਪਲੀਮੈਂਟ ਗਿਆ, ਸਟਰੋਅ reaper ਹੈ ਜਾਂ ਕੁਛ ਹੋਰ ਹੈ, ਸਾਡੇ ਤੋਂ ਫਾਰਮਰ ਜੇ ਡਿਮਾਂਡ ਕਰਦਾ ਤਾਂ ਸਾਡੀ ਉੱਧਰ ਨੂੰ ਗੱਡੀ ਲਗਭਗ ਚੱਕਰ ਲਗਾਉਂਦੀ ਹੈ ਅਤੇ ਉਹਦੇ ਵਿੱਚ ਅਸੀਂ ਜਿਹੜਾ ਇਹ ਕੋਈ ਵੀ ਸਪੇਅਰ ਪਾਰਟ ਆ ਉਹ ਭੇਜ ਦਿੰਦੇ ਹਾਂ।
ਮਤਲਬ ਤੁਸੀਂ ਫਿਰ ਵੀ ਖਿਆਲ ਰੱਖਦੇ ਹੋ ਨਹੀਂ ਕਿ ਸੰਦ ਵੇਚਤਾ, ਬਾਅਦ ਚੋਂ ਜੇ ਕਿਸੇ ਨੂੰ ਜ਼ਰੂਰਤ ਪੈ ਗਈ, ਖੇਤ ਦੇ ਵਿੱਚ ਖੜ੍ਹ ਗਿਆ, ਤੂੜੀ ਬਣ ਰਹੀ ਹੈ, ਖਰਾਬੀ ਪੈ ਗਈ, ਉੱਥੇ ਤੁਹਾਡਾ ਮਕੈਨਿਕ ਵੀ ਜਾਏਗਾ ਔਰ ਸਪੇਅਰ ਪਾਰਟ ਵੀ ਪਹੁੰਚ ਜਾਏਗਾ।
ਜੀ ਜੀ ਬਿਲਕੁਲ ਬਿਲਕੁਲ, ਲਗਭਗ ਸਾਡੀ ਪੰਜਾਬ ਦੇ ਵਿੱਚ ਗੱਡੀ ਘੁੰਮਦੀ ਹੀ ਰਹਿੰਦੀ ਹੈ ਅਤੇ ਜਦੋਂ ਵੀ ਕਿਸੇ ਦੀ ਕੋਈ ਕਾਲ ਆਉਂਦੀ ਹੈ ਤਾਂ ਉਹ ਸਪੇਅਰ ਪਾਰਟ ਉਹਨਾਂ ਨੂੰ ਉਪਲਬਧ ਕਰਵਾ ਦਿੱਤਾ ਜਾਂਦਾ ਹੈ।
ਦੂਸਰਾ ਨੰਬਰ ਇਹ ਹੈ, ਕਈ ਵਾਰ ਕਿ ਆਪਣਾ ਗੱਡੀ ਉਧਰ ਕੋਈ ਚੱਕਰ ਲਗਾ ਰਹੀ ਹੈ, ਕੋਈ ਪੁਰਾਣਾ ਮਾਡਲ ਹੈ 15, 16, 17 ਜਾਂ ਕੋਈ ਵੀ ਹੈ ਜਿਹੜਾ ਕਿ ਸਾਡੀ ਗਰੰਟੀ ਵਾਰੰਟੀ ਤੋਂ ਬਾਹਰ ਹੈ, ਉਹ ਵੀ ਸਾਨੂੰ ਕਾਲ ਕਰਦਾ ਸੀ, ਉਹਨੂੰ ਵੀ ਇੱਕ ਵਧੀਆ ਢੰਗ ਨਾਲ ਮਿਲ ਕੇ ਸੁਝਾਅ ਦਿੰਦੇ।
ਜੀ, ਇਹਦੀ ਵਾਰੰਟੀ ਇੱਥੇ ਕਿੰਨਾ ਚਿਰ ਦੀ?
ਇਸ ਦੀ ਵਾਰੰਟੀ ਇੱਕ ਸੀਜ਼ਨ ਦੀ ਹੁੰਦੀ ਹੈ ਜੀ।
ਜੀ।
ਉਹਦੇ ਵਿੱਚ ਕੋਈ ਵੀ ਮੈਨੂਫੈਕਚਰਿੰਗ ਫਾਲਟ ਹੋਵੇ, ਉਹ ਅਸੀਂ ਉਹਨੂੰ ਦੂਰ ਕਰਕੇ ਉਹਨੂੰ ਫਿਰ ਸੈੱਟ ਕਰਕੇ ਚਲਵਾਉਂਦੇ ਹਾਂ।
ਜੀ, ਤਾਂ ਫਿਲਹਾਲ ਇਸ ਮੁਲਾਕਾਤ ਦੇ ਵਿੱਚ ਇੰਨਾ ਹੀ। ਤੁਸੀਂ ਜਿਹੜਾ ਇਹਨਾਂ ਦੇ ਨੰਬਰ ਜਿਹੜੇ ਆ ਤੁਸੀਂ ਵਿੱਚ ਆ ਗਏ ਹੋਣੇ ਆ, ਵੀਡੀਓ ਦੇ ਵਿੱਚ ਦਿਖਾਏ ਗਏ ਨੇ, ਤੁਸੀਂ ਉਹਨਾਂ ਤੋਂ ਸੰਪਰਕ ਕਰ ਸਕਦੇ ਹੋ। ਫਿਲਹਾਲ ਦੇ ਲਈ ਦਿਓ ਆਗਿਆ, ਧੰਨਵਾਦ।